ਇੱਥੇ ਕਹਿੰਦਾ ਸਿੱਧਾ ਚੂੜੇ ਜੱਪੜੇ ਕਹਿੰਦਾ।
ਤੂੰ ਜਾ-
ਹੁਣ ਉਹ ਫਰਾਰ ਹੈ ਹੁਣ?
ਫਰਾਰ ਨਹੀਂ, ਘਰੇ ਹੀ ਆ ਹਜੇ।
ਕੋਈ ਸਾਰੇ ਬਣਾ ਲਏ।
ਉਹ ਮੋਟਰਸਾਈਕਲ ਵੀ ਭੰਨਿਆ ਪਿਆ।
ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਉਹੋ ਜੀ।
ਮਸ਼ੀਨਾਂ ਮਸ਼ੀਨਾਂ ਸਾਰੀਆਂ ਡਾ ਦੀਆਂ ਇਹਨਾਂ ਨੇ। ਇਹ ਉੱਥੋਂ ਕੋਠੇ ਤੋਂ ਰੋੜਾ ਜ਼ਿਆਦਾ ਵੱਜੂਗਾ ਕਿ ਸਾਡੇ
ਉੱਪਰ ਛੱਡ ਛੁੱਟ ਸਾਰੇ ਇਹਨਾਂ ਨੇ ਭੰਨੇ ਆ ਸਾਰੇ ਮੂਹਰੇ ਕੀਤੇ ਛੱਤਾਂ ਦੇ।
ਨਹੀਂ, ਉੱਤੇ ਲੋੜ ਨਹੀਂ, ਉੱਤੇ ਤਾਂ।
ਸਾਰੀ ਇੱਟਾਂ ਥੱਲੇ ਆਈਆਂ ਹੀ ਆ।
ਮਾਰਦੇ ਆ ਸਾਰੇ।
ਉੱਤੇ ਤਾਂ ਨੂੰ ਛੱਤ ਨੂੰ ਨਿਗਾਹ ਮਾਰੋ, ਤਾਂ ਵੇਖੋ ਕਿਵੇਂ ਇੱਟਾਂ ਨਿਕਲੀਆਂ ਪਈਆਂ ਹੋਈਆਂ ਉੱਤੋਂ।
ਆਹ ਦੇਖੋ, ਬੂਹੇ ਬਾਹੇ ਭੰਨੇ ਪਏ ਸਾਰੇ, ਕਿਰਪਾਨਾਂ ਮਾਰੀਆਂ ਬੂਹੇ ਤੇ। ਵੇਖੋ, ਅੰਦਰੋਂ ਬੈੱਡ ਭੰਨਤਾ, ਨਵਾਂ ਬੈੱਡ, ਬੈੱਡ ਤੇ ਦਸਤੇ ਦੁਸਤੇ ਮਾਰੇ ਵਾ ਕਾਪੇ। ਬਾਥਰੂਮ ਵਾਲਾ ਖੋਲ ਨਹੀਂ। ਆਹ ਦੇਖੋ ਜੀ, ਇੱਥੋਂ ਦੀ ਆ ਗਿਆ ਉਹ ਦਸਤੇ ਦੁਸਤੇ ਮਾਰ ਕੇ ਅੰਦਰ ਇੱਟਾਂ ਮਾਰੀਆਂ ਹੋਏ। ਇੱਧਰ ਇੱਧਰ ਵੀ ਮਾਰੀਆਂ ਹੋਏ। ਆਹ ਟੱਪ ਟੁੱਪ ਤੋੜ ਕੇ ਸਾਰਾ ਇੱਥੋਂ ਦੀ ਡਲੇ ਪਹੁੰਚੇ ਹੋਏ। ਇਹਨਾਂ ਨੇ ਮਾਰਨ ਨੇ ਕੋਈ ਕਸਰ ਨਹੀਂ ਛੱਡੀ। ਕੋਈ ਘਰੇ ਹੁੰਦਾ ਤਾਂ ਕੋਈ ਬੰਦਾ ਮਾਰ ਦੇਣਾ ਇਹਨਾਂ ਨੇ।
ਹਾਂ, ਸਹੀ ਗੱਲ ਹੈ। ਹੈਂ?
ਇਹਨਾਂ ਨੂੰ ਪਛਤ ਰੱਖ ਲੈਂਦਾ।
ਇੱਕ ਮੇਰੀ ਗੱਲ ਸੁਣ ਲਓ, ਸਾਰੇ ਕੱਟ ਦੋ ਬੇਸ਼ੱਕ ਦੀ ਸਾਹਮਣੇ ਤੇ ਚਾਰੇ।
ਲਾਈਟਾਂ ਚੱਲ ਰਹੀਆਂ ਸਨ।
ਲਾਈਟਾਂ ਚੱਲਦੀਆਂ ਬਾਅਦ ਚ ਇਹਨਾਂ ਨੇ ਜਦੋਂ
ਹੈਗੇ ਸੀ ਕੋਈ ਕਿ ਹਿਸਾਬ ਦੇ ਕਿ ਇੱਟਾਂ ਰੋੜੇ ਦੱਸਣੇ ਆ ਜ਼ਰੂਰ।
ਅੱਜ ਤਾਂ ਫਿਰ ਛੁੱਟੀ ਮਾਰੀ ਹੈ।
ਦੋ ਸ਼ਾਰਪ ਸਾਟਾ ਇੱਕ ਦਿਖਾਉਣਾ।
ਦੋ ਦੇ ਪੰਜ ਸੀਗਾ।
ਜਿਹੜੀ ਸ਼ਾਰਪ ਸਾਟਾ ਕਿਰਪਾਨ ਦੀ ਆ। ਦੱਸ ਦੋ ਕਿਹਦੇ ਕੋਲ
ਹੈਵੀ ਸ਼ਾਰਪ ਆ।
ਪਿੱਛੇ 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 ਪਿੱਛੇ।
ਲਾਰਾ
ਹੁਣ ਪੱਕੇ ਹੀ ਅਟੈਚ ਹੋ ਡਿਊਟੀ ਡਿਊਟੀ।
ਠੀਕ ਹੈ।
ਮੇਰਾ ਨਾਮ ਚੜ ਸਿੰਘ ਹੈ ਜੀ।
ਕਿਹੜਾ ਮੁਹੱਲਾ ਇਹ?
ਇਹ ਗਾਂਧੀ ਨਗਰ ਜੀ।
ਵਾਰਡ ਨੰਬਰ ਕਿੰਨਾ?
31।
ਤੇ ਕੀ ਗੱਲ ਹੋਈ ਬਾਈ?
ਇਹ ਬਾਈ ਜੀ ਘਰੇ ਆ ਕੇ ਸਾਡੇ ਨਾ ਇੱਥੇ ਗਲ ਪਏ ਆ ਇਹ ਨਜਾਇਜ਼ ਜੀ। ਅੱਗੇ ਵੀ ਇੱਕ ਦੋ ਵਾਰੀ ਮੁੰਡਿਆਂ ਦੇ ਗਲ ਪਏ ਆ ਇਹ। ਇਹ ਧੱਕਾ ਕਰਦੇ ਜੀ ਰੇਕਣਾ।
ਕੀ ਹਮਲਾ ਕੀਤਾ ਉਹਨਾਂ ਨੇ?
ਹਮਲਾ ਸਾਡਾ ਅੰਦਰ ਵੇਖੋ ਜਾ ਕੇ, ਸਾਰਾ ਦਰਵਾਜ਼ੇ ਦਰੂਜੇ ਭੰਨੇ, ਕਾਪੇ ਕਿਰਪਾਨਾਂ ਮਾਰੀਆਂ ਹੈਗਾ ਇਹਨਾਂ ਨੇ। ਤੇ ਜਦੋਂ ਬੋਲਦੇ ਸਾਡੀ ਜਾਤ ਬਰਾਦਰੀ ਚੂੜੇ ਚੱਪੜੇ ਦੱਸਦੇ ਸਾਨੂੰ।
ਤੇ ਕਿਸੇ ਦੇ ਕੋਈ ਸੱਟ ਨਹੀਂ ਵੱਜੀ?
ਸੱਟ ਵੱਜੀ ਆ, ਮੇਰਾ ਗੁੱਟ ਤੇ ਵੱਜੀ ਆ, ਮੁੰਡੇ ਦੇ ਵੱਜੀ ਆ।
ਤੇ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਬਸ।
ਮੇਰਾ ਨਾਮ ਨਿਸ਼ਾਨ ਸਿੰਘ ਆ ਜੀ।
ਕਿੱਥੇ ਰਹਿਣ ਵਾਲੇ ਹੋ?
ਗਾਂਧੀ ਨਗਰ ਬਸਤੀ।
ਵਾਰਡ ਨੰਬਰ ਕਿੰਨਾ?
31।
ਤੇ ਕੀ ਗੱਲ ਹੋਈ?
ਇਹ ਗੱਲ ਇਹ ਹੋਈ ਜੀ, ਮੁੰਡੇ ਮਾੜਾ ਮੋਟਾ ਬੋਲੇ ਸੀਗੇ। ਚਲੋ ਅਸੀਂ ਵੀ ਸਾਡਾ ਕੋਈ ਲੜਾਈ ਦਾ ਕੋਈ ਇਰਾਦਾ ਨਹੀਂ ਸੀ, ਅਸੀਂ ਮੁੰਡਿਆਂ ਨੂੰ ਧੱਕ ਧਕਾ ਕੇ ਘਰੇ ਵਾੜਿਆ। ਚਲੋ ਜੇ ਸਾਡਾ ਕੋਈ ਲੜਾਈ ਦਾ ਇਰਾਦਾ ਹੁੰਦਾ, ਅਸੀਂ ਇੱਕ ਦੂਜੇ ਦੇ ਗੱਲ ਉਦੋਂ ਹੀ ਪੈ ਜਾਣਾ ਸੀਗਾ। ਪਰ ਇਹ ਬਾਅਦ ਚ ਅਸੀਂ ਮੁੰਡਿਆਂ ਨੂੰ ਜੋ ਅੰਦਰ ਵਾੜ ਲਿਆ, ਛਿੰਦਾ ਮਾਟੂ, ਉਹਦੇ ਮੁੰਡੇ, ਇਹ ਸਾਰੇ ਜਿੰਨੇ ਵੀ ਸਾਰੇ ਇਕੱਠੇ ਹੋ ਕੇ ਵੀ ਸਾਡੇ ਗਲ ਪੈਣ ਆ ਗਏ।
ਪਹਿਲਾਂ ਹੀ ਪਲਾਨ।
ਫਿਰ ਇਹਨਾਂ ਨੇ ਬੂਹਾ ਬਾਹਰ ਭੰਨ ਕੇ ਸਾਡੇ ਅੰਦਰ ਵੜ ਗਏ। ਕੁੜੀਆਂ ਨੇ ਚਪੇੜਾਂ ਚੂੜੇ ਮਾਰੀਆਂ, ਇੱਟਾਂ ਕਿਰਪਾਨਾਂ ਕਰੂ ਉਹਨਾਂ ਸਭ ਕੋ ਗੰਡਾਸੇ ਗੁੰਡਾਸੇ ਇਹਨਾਂ ਦੇ ਹੱਥ ਸੀਗੇ। ਇਹ ਕਹਿੰਦਾ ਅੱਜ ਚੂੜੇ ਤੁਹਾਨੂੰ ਬਖਸ਼ਣਾ ਨਹੀਂ ਕਿਸੇ ਗੱਲੋਂ ਵੀ, ਵੀ ਤੁਹਾਡੀ ਅੱਜ ਨਾ ਇੱਟ ਨਾਲ ਇੱਟ ਖੜਕਾ ਕੇ ਤੁਹਾਨੂੰ ਇੱਕ ਤਾਂ ਮਾਰ ਹੀ ਦੇਣਾ। ਇਹ ਸਿੱਧੀ ਗੱਲ ਆ।
ਕੀ ਮੰਗ ਕਰਦੇ ਹੋ?
ਵੀ ਮੰਗ ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਜਿਹੜੀ ਗੱਲ ਆ।
ਮਣੀ ਜੀ। ਜੀ ਅਸੀਂ ਨਾ ਇੱਥੇ ਮੁਲਾਜ਼ਮ ਆਏ ਹੋਏ ਸੀ, ਵੈਸੇ ਗੱਲ ਕੰਧ ਤੇ ਖੜ ਕੇ ਗੱਲ ਕਰੀ ਜਾਂਦੇ ਸੀ ਅਸੀਂ। ਤੇ ਉਹਨਾਂ ਦਾ ਵੱਡਾ ਮੁੰਡਾ ਆਇਆ ਸੀ ਜੀ, ਤੇ ਉਹਨੇ ਮੈਨੂੰ ਸਿੱਧਾ ਤਰਲੇ ਬੰਨੇ ਪਰਨੇ ਸਿੱਟ ਕੇ ਕੱਛ ਤੇ ਵਲੇਟ ਲਿਆ ਤੇ ਨਾਲੇ ਮੇਰੀ ਭੈਣ ਦੇ ਚਪੇੜ ਮਾਰੀ, ਨਾਲੇ ਵਾਲ ਵੂਲ ਪੱਟੇ ਇਹਦੇ।
ਭੈਣ ਨੂੰ ਮੈਂ ਇਹਨੂੰ ਛੁਡਾਉਣ ਗਈ ਇਹਦੇ ਵਾਸਤੇ ਵੀ ਇਹਨੂੰ ਕੱਲੇ ਨੂੰ ਖਿੱਚ ਕੇ ਲਿਜਾਂਦਾ ਸੀਗਾ ਘਰੇ, ਤੇ ਸਾਡੇ ਵਿੱਚ ਚਪੇੜਾਂ ਚਪੂੜਾਂ ਮਾਰ ਕੇ ਸਾਡੇ ਗਲ ਪੈ ਕੇ ਗਏ ਆਣ ਕੇ।
ਛਿੰਦਾ ਮਾਟੂ ਆ।
ਛਿੰਦਾ ਮਾਟੂ ਆਪ ਸੀਗਾ ਤੇ ਨਾਲੇ ਸਾਨੂੰ ਚੂੜੀਆਂ ਚਾੜੀਆਂ ਦੱਸ ਕੇ ਗਏ ਆਣ ਕੇ।
ਜੀ ਆਵੇ ਮੇਰੇ 7 ਵਜੇ ਇੱਥੇ ਹੋਏ।
ਬੰਦੇ ਬੜੇ ਫਿਰਦੇ ਬੁੜੀਆਂ।
ਬਾਈ, ਕੀ ਘਟਨਾ ਹੋਈ ਹੈ ਰਾਤ ਦੀ ਲੜਾਈ ਹੋਈ?
ਕੱਲ ਜਿਹੜੀ ਰਾਤ ਲੜਾਈ ਹੋਈ ਹੈ ਨਾ ਜੀ, 8:30 ਦਾ ਟਾਈਮ ਸੀਗਾ ਜੀ। ਮੈਂ ਘਰ ਸੁੱਤਾ ਪਿਆ ਸੀਗਾ ਜੀ। ਮੇਰੇ ਚਾਚੇ ਦੇ ਮੁੰਡੇ ਦੇ ਨਾਲ ਮਾੜੀ ਮੋਟੀ ਖਹਿਬਾਜ਼ੀ ਹੋਈ ਆ। ਉਹ ਮੇਰੇ ਘਰੇ ਆ ਗਏ ਤੇ ਜਦੋਂ ਮੇਰੇ ਘਰੇ ਆਏ ਤੇ ਉਹ ਛੱਤਾਂ ਦੇ ਉੱਤੋਂ ਆ ਕੇ ਤੇ ਸਾਡੇ ਘਰੇ ਉਹਨਾਂ ਨੇ ਆ ਕੇ ਇੱਟ ਰੋੜਾ ਚਲਾਤਾ। 20-25 ਜਣੇ ਸੀਗੇ, ਜਿਨ੍ਹਾਂ ਦੇ ਕੋਈ 22 ਦੇ ਅਸੀਂ ਨਾਂ ਨਹੀਂ ਜਾਣਦੇ, ਜਿਨ੍ਹਾਂ ਕੋਈ 10, 15, 12 ਦੇ ਨਾਂ ਲਿਖਾਏ ਵੀ ਆ ਅਸੀਂ। ਉਹਨਾਂ ਦੇ ਹੱਥਾਂ 'ਚ ਕਿਰਪਾਨਾਂ, ਬੇਸਬਾਲ, ਕਈਆਂ ਦੇ ਪੰਚ, ਦਾਤਰ, ਇੱਟਾਂ ਉਹ ਚਲਾਈਆਂ। ਮੌਕੇ ਤੇ ਸੀਸੀ ਫੁਟੇਜ, ਐਸਐਚਓ ਨੇ ਸਾਹਿਬ ਮੌਕਾ ਵੇਖਿਆ ਆ ਕੇ। ਹੋਰ ਆਪਣਾ ਇਹਨਾਂ ਦਾ ਕੀ ਹੈ ਜੀ? ਸਾਡੇ ਜਿਹੜੇ ਤਿੰਨ ਬੰਦੇ ਦਾਖਲ ਪਏ ਇੱਥੇ, ਸੱਟਾਂ ਜਿਨ੍ਹਾਂ ਦੇ ਵੱਜੀਆਂ, ਤੇ ਤਿੰਨ ਸਾਡੇ ਇਹਨਾਂ ਨੇ ਘਰ ਭੰਨ ਦਿੱਤੇ ਜੀ। ਮੇਰਾ ਘਰ ਵੇਖ ਲਓ, ਇੱਟਾਂ ਨਾਲ ਭੰਨ ਭੰਨ ਕੇ ਉਹਨਾਂ ਨੇ ਬੁਰਾ ਹਾਲ ਕਰਤਾ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਬਸ ਸਾਡੀ ਇਹੋ ਹੀ ਮੰਗ ਹੈ ਜੀ, ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ ਜੀ, ਲੋਕਾਂ ਦੇ ਘਰਾਂ 'ਚ ਵੜ ਕੇ ਜਿਹੜੇ ਆਹ ਕੁਝ ਹੋ ਰਿਹਾ ਸੀ। ਇੱਕ ਮੈਂ ਜ਼ਿੰਮੇਵਾਰ ਬੰਦਾ ਸੀ, ਸਾਬਕਾ ਐਮਸੀ ਆ ਜੀ ਮੈਂ, ਠੀਕ ਹੈ, ਤੇ ਮੇਰੇ ਘਰੇ ਵੜ ਕੇ ਕੁਝ ਤਾਂ ਆਮ ਬੰਦੇ ਦਾ, ਆਮ ਜਨਤਾ ਦਾ ਕੀ ਹਾਲ ਹੋਊਗਾ ਦੱਸੋ। ਹਾਂਜੀ।
ਮੇਰਾ ਨਾਮ ਦੇਸਾ ਸਿੰਘ, DCMC ward number 31 ਤੋਂ।
ਕੀ ਗੱਲ ਹੋਈ ਸੀ ਬਾਈ?
ਇਹ ਰਾਤ ਚ ਦੋਨੇ ਘਰ ਆਪ ਚ ਲੜ ਪਏ ਜੀ, ਪਤਾ ਨਹੀਂ ਕਿਹੜੀ ਗੱਲ ਤੋਂ ਲੜੇ ਆ। ਠੀਕ ਹੈ, ਰਾਤੀ ਇਹਨਾਂ ਨੇ ਇੱਕ ਦੂਜੇ ਨਾਲ ਇੱਟਾਂ ਚਲਾਈਆਂ ਬਹੁਤ ਜ਼ਿਆਦੀਆਂ। ਇਹ 20 25 ਜਣੇ ਲੈ ਕੇ ਘਰੇ ਇਹਨਾਂ ਦੇ ਆ ਕੇ ਉਹਨਾਂ ਨੇ ਇੱਟਾਂ ਚਲਾਤੀਆਂ ਜੀ। ਨਾ ਹੀ ਇਹਨਾਂ ਨੇ ਮੈਨੂੰ ਦੱਸਿਆ, ਇਹਨਾਂ ਨੇ ਬੈਠ ਕੇ ਗੱਲਬਾਤ ਕਰ ਸਕਦੇ ਸੀ। ਬੱਚੇ ਲੜੇ ਸੀ ਤੇ ਬੈਠ ਕੇ ਵੀ ਗੱਲ ਹੋ ਸਕਦੀ ਸੀ। ਪਹਿਲਾਂ ਇਹ ਗੱਲ ਪੈ ਗਈ, ਫਿਰ ਉਹਨਾਂ ਨੇ ਇੱਟਾਂ ਚਲਾਈਆਂ, ਇਹ ਆ ਕੇ ਇਹਨਾਂ ਦੇ ਬੱਚਿਆਂ ਦੇ ਵੀ ਗੱਲ ਵੀ ਪੈ ਗਈ ਉਹਨਾਂ ਦੇ ਆ ਕੇ।
ਸਾਡੇ ਅੰਦਰ ਬੈੱਡ ਬੁੱਢੀ ਕੀ ਮੰਗ ਕਰਦੇ ਹੋ?
ਮੈਂ ਇਹ ਕਹਿੰਦਾ ਜੀ, ਪ੍ਰਸ਼ਾਸਨ ਜਿਹੜੀ ਵੀ ਹੈ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਦੀ ਕਾਰਵਾਈ ਕਰੇ ਜੀ।
ਰੋਲ ਸਰ, ਰਾਤੀ ਇੱਕ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਹੈ ਗਾਂਧੀ ਨਗਰ ਦੇ ਵਿੱਚ।
ਕੀ ਮਾਮਲਾ?
ਕੀ ਹੁਣ ਤੱਕ ਦੀ ਕਾਰਵਾਈ ਹੈ, ਕੀ ਹੋਇਆ?
ਰਾਤੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋਵਾਂ ਧਿਰਾਂ ਦੇ ਵਿੱਚ ਗਾਂਧੀ ਨਗਰ ਦੇ ਵਿੱਚ ਜਿਹੜੇ ਲੜਾਈ ਹੋ ਰਹੀ ਹੈ, ਜਿੱਥੇ ਆਪਸ ਦੇ ਵਿੱਚ ਇੱਟਾਂ, ਰੋੜੇ, ਵੱਟੇ ਵਗੈਰਾ ਚੱਲੇ ਆ, ਜਿਸ ਤੇ ਇਨਫੋਰਮੇਸ਼ਨ ਤੇ ਤੁਰੰਤ ਰਿਐਕਟ ਕਰਦੇ ਹੋਏ ਸਿਟੀ ਥਾਣਾ ਪੁਲਿਸ ਮੌਕੇ ਤੇ ਗਈ। ਮੌਕੇ ਤੇ ਜਾ ਕੇ ਜਿਹੜੇ ਹੋਰ ਕੋਈ ਨੁਕਸਾਨ ਹੋ ਸਕਦਾ ਸੀ, ਉਸ ਨੂੰ ਰੋਕਿਆ ਗਿਆ। ਉਸ ਤੋਂ ਬਾਅਦ ਜਿਹੜੇ ਵਿਕਟਿਮ ਆ, ਉਹ ਜਿਹੜੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੋਏ ਆ ਤੇ ਉਹਦਾ ਰੁਕਾ ਵਗੈਰਾ ਸਾਨੂੰ ਮਸੂਲ ਹੋ ਗਿਆ ਹੈ ਤੇ MLR ਦੇ ਆਧਾਰ ਤੇ ਤੇ ਵਿਕਟਿਮ ਦੇ ਬਿਆਨਾਂ ਦੇ ਆਧਾਰ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ, FIR ਦਰਜ ਕਰਕੇ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।